ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਬਹਾਦਰਗੜ੍ਹ ਨੌਵੇਂ ਪਾਤਸ਼ਾਹੀ ਦੇ ਗੁਰਦੁਆਰੇ ਸ੍ਰੀ ਗੁਰੂ ਤੇਗ ਬਹਾਦਰ ਜੀ। ਅਸੀਂ ਹੁਣ ਪਹੁੰਚ ਚੁੱਕੇ ਹਾਂ ਬਹਾਦਰਗੜ੍ਹ ਗੁਰਦੁਆਰੇ।
ਅਸੀਂ ਅੰਦਰ ਆ ਗਏ ਹਾਂ।
ਤੁਹਾਨੂੰ ਦਰਸ਼ਨ
ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਗੁਰਦੁਆਰਾ ਸਾਹਿਬ ਤੇ ਸੰਗਤ ਵੀ ਬਹੁਤ ਆਈ ਹੋਈ ਹੈ ਮੱਥਾ ਟੇਕਣ। ਇਹ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਦੀ ਰੌਣਕ ਹੈ। ਦੇਖੋ ਜੀ, ਕਿੰਨੀ ਸੰਗਤ ਹੈ। ਰਾਤ ਨੂੰ ਵੀ ਲੋਕ ਇੰਨੇ ਆ ਰਹੇ ਹੈ ਮੱਥਾ ਟੇਕਣ, ਗੁਰੂ ਜੀ ਦੇ ਦਰਸ਼ਨ ਕਰਨ। ਹੁਣ ਚਲੋ ਅੰਦਰ ਮਿਲਦੇ ਹਾਂ ਅਸੀਂ ਤੁਹਾਨੂੰ ਜੋੜਾ ਜਮ੍ਹਾਂ ਕਰਾਉਣ ਤੋਂ ਬਾਅਦ।
ਸਦਾ ਚਿਰ ਜੀਉ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਗੁਰ ਕੀ ਸਾਖ ਅੰਮ੍ਰਿਤ ਬਾਣੀ,
ਗੁਰ ਕੀ ਸਾਖੀ ਅੰਮ੍ਰਿਤ ਬਾਣੀ,
ਗੁਰ ਕੀ ਸਾਖ।
ਮੱਥਾ ਟੇਕ ਲਿਆ ਜੀ ਆਪਾਂ ਨੇ ਹੁਣ। ਹੁਣ ਆਪਾਂ ਜਾ ਰਹੇ ਹਾਂ ਆਪਾਂ ਘਰ ਨੂੰ ਵਾਪਸ। ਘਰ ਨੂੰ ਜਾਂਦੇ ਹੋਏ ਆਪਾਂ ਨੇ ਦੇਖਿਆ ਜੀ, ਸ਼ੋਪਸ ਲੱਗੀਆਂ ਹੋਈਆਂ ਸੀ ਬਹੁਤ ਸਾਰੀਆਂ, ਤੇ ਉਹਨਾਂ ਨੂੰ ਥੋੜ੍ਹੇ ਬਹੁਤਾ ਦੇਖਦੇ ਹੋਏ ਆਪਾਂ ਚਲੇ ਗਏ ਘਰ ਨੂੰ। ਹੁਣ ਚਲੋ ਤੁਹਾਨੂੰ ਬਾਹਰ ਤੋਂ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਕਿੰਨੇ ਸੋਹਣੇ ਲੱਗ ਰਹੇ ਸੀ।
ਗੁਰਦੁਆਰਾ ਸਾਹਿਬ ਦੀ ਡੈਕੋਰੇਸ਼ਨ ਇੰਨੀ ਵਧੀਆ ਕੀਤੀ ਹੋਈ ਸੀ ਜੀ, ਲਾਈਟਿੰਗ ਹੋ ਗਈ ਤੇ ਟੈਂਟ ਵੀ ਲਾਏ ਹੋਏ ਸੀ, ਜਿਵੇਂ ਕਿ ਕੱਲ੍ਹ ਵਿਸਾਖੀ ਹੈ, ਉਸ ਲਈ ਜੋੜੇ ਘਰ ਬਣਾਏ ਲੈਦੇ, ਤਾਂ ਕਿ ਕਿਸੇ ਨੂੰ ਕੱਲ੍ਹ ਪ੍ਰੋਬਲਮ ਨਾ ਹੋਵੇ, ਜਿਵੇਂ ਕਿ ਧੁੱਪ ਬਹੁਤ ਹੁੰਦੀ ਹੈ ਗਰਮੀਆਂ ਵਿੱਚ, ਇਸ ਲਈ ਕਈਆਂ ਨੂੰ ਪਰੇਸ਼ਾਨੀ ਆਉਂਦੀ ਹੈ, ਇਸ ਲਈ ਟੈਂਟ ਲਾਏ ਹੋਏ ਸੀ। ਤੇ ਪਿੱਛੇ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਗੁਰਦੁਆਰਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਜਾਂਦੇ ਹੋਏ ਤੁਹਾਨੂੰ ਦਿਖਾਉਂਦੇ ਹਾਂ ਕਿਹੋ ਜਿਹਾ, ਕਿੰਨੀ ਕੁ ਭੀੜ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਸਾਡੀ ਆਉਣ ਵਾਲੀ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਸਾਡੀ ਸਾਰੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਸੀਂ ਦੇਖ ਸਕਣ।